ਇੱਥੇ ਤੁਹਾਨੂੰ ਐਂ ਕਰੋ, ਕਿੰਨਾ ਡੀਜ਼ਲ ਮੈਂ ਦੇ ਦਾਂ ਤੁਹਾਨੂੰ? ਕਿੰਨਾ ਕਿੰਨਾ ਇੱਥੇ ਤੁਹਾਨੂੰ ਕਿੰਨਾ?
ਤੁਹਾਡੀ ਖੁਸ਼ੀ ਹੈ ਜੋ ਦੇ ਸਕਦੇ ਹੋ।
ਸਾਨੂੰ ਇੱਥੇ 1500 ਲੀਟਰ ਡੀਜ਼ਲ ਇਹਨਾਂ ਨੂੰ।
ਤੁਸੀਂ ਐਂ ਤੁਸੀਂ ਐਂ ਕਰੋ, 3000 ਲੀਟਰ ਡੀਜ਼ਲ ਦੇ ਦਾਂ।
ਇਹ ਟਰੈਕਟਰ ਚੱਲ ਰਹੇ ਨੇ ਜੋ ਵੇਖ।
ਅੱਛਾ। ਐ ਤੇ ਲੱਖ ਰੁਪਇਆ ਤੁਹਾਨੂੰ ਦੇ ਦਿੰਦਾ ਆ, ਲੱਖ ਰੁਪਇਆ ਤੇ ਲੱਖ ਉਧਰ ਦੇ ਦਾਂਗੇ ਆਪਾਂ ਤੇ 3000 ਲੀਟਰ ਉਧਰ ਦੇ ਦਾਂਗੇ।
ਧੰਨਵਾਦ ਜੀ ਬਹੁਤ ਬਹੁਤ, ਪਰ ਸਾਨੂੰ ਨਾ ਇਹ ਪੱਕੇ ਦਾ ਹੱਲ ਤਾਂ ਹੀ ਹੈ।
ਐਂ ਕਰ, ਇਹਨਾਂ ਨੂੰ ਦੇ ਦਿਓ ਲੱਖ ਰੁਪਇਆ ਤੇ 3000
ਬੋਲੇ ਸੋ ਨਿਹਾਲ।
ਗੱਲ ਸੁਣ ਲਓ ਇੱਕ ਮਿੰਟ, 3000 ਲੀਟਰ ਤੁਹਾਡੇ ਮੈਂ ਭਜਾ ਦੂੰ ਇਹਨਾਂ ਕੋਲੇ, ਤੁਸੀਂ ਆ ਤੁਹਾਨੂੰ ਉੱਤੇ ਪਹੁੰਚਾ ਦੇਣਗੇ 3000 ਲੀਟਰ।
ਇਹ ਤਾਂ ਪਹਿਲਾਂ ਵੀ ਬਹੁਤ।
ਇਹ ਤਾਂ ਹੋਰ ਲੱਗਣਾ।
ਇਹਨਾਂ ਨੇ ਤਾਂ ਸਾਨੂੰ ਆਣ ਕੇ ਪੁੱਛਿਆ ਵੀ ਨਹੀਂ ਜੀ ਕਿਸੇ ਨੇ, ਮਤਰੇਈ ਮਾਂ ਨੂੰ ਛੱਡ ਦਿੱਤਾ।
ਹੋਰ ਤੇਲ ਕਿੰਨਾ ਭੇਜੀਏ?
ਤੇਲ ਵੀ ਸਾਨੂੰ ਜੇਪੀਸੀ ਦੇ ਖਰਚੇ ਵੀ ਚਾਹੀਦੇ।
ਤੁਸੀਂ ਐਂ ਕਰੋ,
ਇੱਕ ਹਫ਼ਤਾ ਹੋ ਗਿਆ ਸਾਨੂੰ ਲੱਗਿਆਂ ਨੂੰ, ਇੱਕ ਹਫ਼ਤਾ।
ਇੱਕ ਮਿੰਟ, ਆਹ ਲੱਖ ਰੁਪਇਆ ਮੇਰੇ ਕੋਲ ਲੈ ਲਓ, ਪਲੱਸ 2000 ਲੀਟਰ ਚਾਹੀਦਾ ਜਾਂ 3000 ਲੀਟਰ ਚਾਹੀਦਾ, ਮੈਂ ਕੱਲ੍ਹ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਂਗਾ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਇੱਕ ਹਫ਼ਤਾ ਹੋ ਗਿਆ।
ਬੋਲੇ ਸੋ ਨਿਹਾਲ।
ਬਸ ਹੋਰ ਵੀ ਆ
ਬੱਲੇ ਜਾਈ ਨਾ। ਸਾਡਾ ਤੇ ਬਹੁਤ
ਹੁਣ ਮੈਂ ਤੁਹਾਡੇ ਵਾਸਤੇ ਤੁਹਾਨੂੰ ਪਲੱਸ ਡੀਜ਼ਲ ਦੱਸੋ ਕਿੰਨਾ ਚਾਹੀਦਾ?
ਸਰ, ਜਿੰਨੀ ਤੁਸੀਂ ਸਾਡੇ ਲਈ ਤੇ ਇੰਨਾ ਹੀ ਬੜਾ ਹੈ, ਤੁਸੀਂ ਆ ਕੇ ਸਾਡੀ ਦੁੱਖ ਚ ਆ ਕੇ ਖਲੋਤੇ ਹੋ, ਦੁੱਖ ਚ ਆ ਕੇ ਦੁੱਖ ਘਟਦਾ ਹੈ।
ਨਹੀਂ, ਨਹੀਂ ਯਾਰ। ਡੀਜ਼ਲ ਦੱਸ ਦਿਓ।
ਤੁਹਾਡੀ ਕਿਰਪਾ ਹੀ ਜਿੰਨੇ ਕਰ
2000 ਲੀਟਰ।
2000 ਕਰ ਦਿਓ ਜੀ।
2000 ਲੀਟਰ ਮੈਂ ਤੁਹਾਨੂੰ ਡੀਜ਼ਲ ਪਹੁੰਚਾ ਦੂੰ।
ਜੀ, ਅਸੀਂ ਰੋਟੀ ਖਾਣ ਜੋਗੇ ਹੋ ਗਏ। ਬਹੁਤ ਬਹੁਤ ਧੰਨਵਾਦ।
ਜਿੰਦਾਬਾਦ। ਆ ਜਿਹੜੀ ਸਮੱਸਿਆ ਹੈ, ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬਣਦੇ ਆ, ਉਸ ਤਰੀਕੇ ਨਾਲ ਸਾਰਾ ਕਨਾਲ ਕਰੀਏ, 6-7 ਹਜ਼ਾਰ ਕਰੋੜ ਲੱਗਣਾ ਹੈ। ਜਦੋਂ ਜੇ ਆਪਣੀ ਸਰਕਾਰ ਆਉਂਦੀ ਹੈ ਤੇ ਅਸ ਪੱਕਾ ਹੀ ਇਲਾਜ ਕਰ ਦੂੰਗਾ, ਜ਼ਿੰਦਗੀ ਭਰ ਤੁਹਾਨੂੰ ਇਹਦੀ ਉਹ ਸਮੱਸਿਆ ਨਹੀਂ ਹੋਊਗੀ।
ਬੋਲੇ ਸੋ ਨਿਹਾਲ।
ਮੈਂ ਤੁਹਾਡਾ ਧੰਨਵਾਦ ਕਰਦਾ। ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਤੇ ਕਰਨਾ। ਆਹੀ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ, ਰੁੜ੍ਹ ਜਾਣੀ ਸੀ, ਪਰ ਤੁਹਾਡੀ ਹਿੰਮਤ ਹੈ, ਤੁਹਾਡੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ। ਸੋ ਮੈਂ ਅੱਜ ਮੇਰੇ ਕੋਲ, ਮੈਨੂੰ ਬੁਲਾਇਆ ਸੀ ਖਹਿਰਾ ਸਾਹਿਬ ਨੇ ਤੇ ਆਪਣੇ ਹਲਕਾ ਇੰਚਾਰਜ ਜੀ ਨੇ, ਬਾਬੂ ਜੀ ਨੇ। ਸੋ ਮੈਂ ਇਹਨਾਂ ਨੂੰ ਕਹਿਤਾ ਕਿਸੇ ਚੀਜ਼ ਦੀ ਲੋੜ ਹੈ, ਜਦੋਂ ਪਾਣੀ ਥੱਲੇ ਜਾਊਗਾ, ਜਦੋਂ ਪਾਣੀ ਥੱਲੇ ਜਾਊਗਾ, ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉੱਧਰੋਂ ਜੇਸੀਬੀਆਂ, ਫੋਕਲਿਫਟਸ ਤੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਤੁਹਾਡੀ ਜ਼ਮੀਨਾਂ ਸਾਫ਼ ਕਰਨ ਵਾਸਤੇ, ਜੇ ਸਿਲਟ ਜਿੱਥੇ ਹੋ ਜਾਊਗਾ।
ਤੇ ਹੁਣ ਮੈਂ
ਜਿਹੜੀ ਠੱਗੀ ਹੋਈ ਨਾ ਜੀ, ਠੇਕੇਦਾਰ ਨੇ ਇੱਥੋਂ 50 ਫੁੱਟ ਮਿੱਟੀ ਪੱਟ ਕੇ ਲੈ ਗਿਆ ਜੀ, ਜਿਹੜਾ ਉਹ ਡੀਸੀ ਨੂੰ ਕਹਿ ਕੇ ਨਾ ਪਰਚੇ ਵਾਸਤੇ ਦੇਣਾ।
ਉਹਦਾ ਆਪਾਂ ਹੁਣ ਮੈਂ ਬੰਨ ਵਾਸਤੇ ਮੈਂ ਹੁਣੀ ਇਹਨਾਂ ਤਿੰਨਾਂ ਨੂੰ, ਮੈਂ ਹਰਾਊ ਸਾਹਿਬ ਨੂੰ ਕਹਿ ਦੇਗਾ, ਮੈਂ 3 ਲੱਖ ਰੁਪਇਆ ਤੇ 9000 ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਗਿਆ ਜਾ ਰਿਹਾ।
ਇੱਕ ਜਿਹੜਾ ਮਿੱਟੀ ਪੱਟ ਕੇ ਲੈ ਗਿਆ, ਇਹਦੇ ਤੇ ਕਾਰਵਾਈ ਕਰਾਂਗੇ।
ਉਹ ਅਸੀਂ ਇਹਦੇ ਮਗਰ ਇਹਨੂੰ ਚਿਪੜਾਂਗੇ ਇਹਦੇ ਬਾਅਦ। ਉਹ ਉਹਦੇ ਬਾਅਦ ਨਾ, ਹੁਣ ਤਾਂ ਆਪਾਂ ਕਿਹੜਾ ਸੰਭਾਲ ਲਈਏ ਇਹਨੂੰ, ਇਹਦੇ ਬਾਅਦ 10-15 ਦਿਨ ਬਾਅਦ ਮੈਂ ਫਿਰ ਤੋਂ ਆ ਜਾਊਂਗਾ, ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ।
ਤੁਸੀਂ ਕੰਮ ਕਰਵਾਉਣਾ ਜੀ।
ਇਹਨੂੰ ਪੱਕਾ ਕਰਵਾਵਾਂਗੇ ਸਾਹਿਬ, 100।
ਕੋਈ ਸੁਣਵਾਈ ਨਹੀਂ ਸਾਡੀ।
ਇਹਨੂੰ ਕੰਕਰੀਟ ਦਾ ਬਣਾਵਾਂਗੇ।
ਹੋਰ ਵੀ ਮੈਂ ਇਹਨਾਂ ਨੂੰ ਕਹਤਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ ਮੈਨੂੰ ਟੈਲੀਫੋਨ ਕਰ ਦਿਓ, ਮੈਂ ਪਹੁੰਚਾ ਦੂੰਗਾ ਤੁਹਾਨੂੰ।